ਉਹਦੀ ਤੰਦੀ ਖਿੱਚਣ ਵਾਸਤੇ ਇੰਨਾ ਬਲ ਸੀ, ਇਹ 225 ਕਿਲੋ। ਕੋਈ ਇੰਨਾ ਬਲ ਖਿੱਚਦਾ ਚੁੱਕਦਾ ਹੋਵੇ, ਉਹ ਸਾਹਿਬ ਜੀ ਦੀ ਤੰਦੀ ਨੂੰ ਮਾੜਾ ਮੋਟਾ ਖਿੱਚ ਸਕਦਾ ਸੀ। ਤੇ ਮਹਾਰਾਜ ਤੇ ਤੰਦੀ ਖਿੱਚ ਕੇ ਕੰਨ ਲਾ ਕੇ ਲੈ ਆਉਂਦੇ ਸੀ। ਸਾਹਿਬ ਜੀ ਨੇ ਭੱਥੇ ਚੋਂ ਤੀਰ ਕੱਢਿਆ, ਚਿੱਲੇ ਤੇ ਚਾੜਦਿਆਂ ਚਾੜਦਿਆਂ ਕੇ ਸ਼ਬਦ ਪੜ੍ਹਿਆ। ਮਹਾਰਾਜ ਜੀ ਕਹਿੰਦੇ, ਲੰਕ ਲੂਟ ਲਿਆਉਂ, ਪਲੰਕ ਪੇਸ਼ ਖਾਨਾ ਚਲਾਉਂ, ਨਰਤ ਗਰਦ ਮੈਂ ਮਿਲਾਉਂ ਜੋ ਮਾਤੇ ਅਭਿਮਾਨ ਕੇ, ਰੂਮ ਨੌਬਤ ਵਜਾਉਂ, ਸ਼ਾਮ ਮੋਹਰਾਂ ਚਲਾਉਂ, ਪਾਤਸ਼ਾਹੀ ਲੈ ਕੇ ਆਉਂ, ਤਖਤ ਸਾਚੇ ਸਾਹਿਬਾਨ ਕੇ, ਨਾ ਆਪ ਲੜੂੰ ਨਾ ਫੌਜ ਲੜਾਊਂ, ਪਟ ਬੀਰਨ ਸੇਤੀ ਬਾਣ ਮਗਾਊਂ, ਨਾ ਛਾਡੂ ਖਲਕ ਨਾ ਛਾਡੂ ਫਲਕ, ਪਰਬਤ ਕਾਟੂ ਈਰਾਨ ਖੁਰਾਸਾਨ ਕੇ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਤੀਰ ਕੰਨਾਂ ਤੱਕ ਖਿੱਚ ਲਿਆ। ਤੇ ਜਦੋਂ ਤੀਰ ਸ਼ਰ ਕਰਦਾ ਛੁੱਟਿਆ, ਉਹ ਜਿੰਨੀ ਵੀ ਫੌਜ ਖਲੋਤੀ ਸੀ, 10,000 ਬੰਦੇ ਦੀ ਪਾਲ ਇੱਕਦਮ ਹੀ ਧਰਤੀ ਤੇ ਡਿੱਗ ਪਈ। ਉਹ ਪਤਾ ਹੀ ਨਹੀਂ ਲੱਗਾ ਵੀ ਇਹਨਾਂ ਨੂੰ ਹੋਇਆ ਕੀ, ਨਾ ਉਹਨਾਂ ਦਾ ਲਹੂ ਵਗਿਆ, ਨਾ ਉਹਨਾਂ ਦੇ ਕੋਈ ਫੱਟ ਵੱਜਾ। ਸਾਹਿਬ ਜੀ ਨੇ ਤੀਰ ਹੀ ਐਡੀ ਕਲਾ ਨਾਲ ਛੱਡਿਆ, ਉਹ ਪਾਲ ਹੀ ਡਿੱਗ ਪਈ। ਪਾਲ ਡਿੱਗਦਿਆਂ ਵੇਖ ਸਾਰਿਆਂ ਦੇ ਦਿਲ ਦਹਿਲ ਗਏ, ਡਰ ਗਏ। ਫਿਰ ਗਾਂਹ ਆਉਣ ਦੀ ਜੁਰਤ ਉਹਨਾਂ 'ਚ ਕਿੱਥੇ ਰਹਿਣੀ ਸੀ। ਸਾਹਿਬ ਜੀ ਨੇ ਏਦਾਂ ਕਲਾ ਵਰਤਾਈ। ਜਦੋਂ ਏਦਾਂ ਡਿੱਗ ਪਏ, ਫਿਰ ਮਹਾਰਾਜ ਨੇ ਤਾੜੀ ਮਾਰੀ।